Punjabiyat Di Awaaz ਵਿੱਚ ਤੁਹਾਡਾ ਸਵਾਗਤ ਹੈ। ਘਰ ਵਿੱਚ ਕੰਮ ਕਰਨ ਵਾਲੇ ਵਿਅਕਤੀ ਨੇ ਪਹਿਲਾਂ ਚਿੱਠੀ ਰਾਹੀਂ ਅਤੇ ਬਾਅਦ ਵਿੱਚ ਮੋਬਾਈਲ ਫੋਨ ਤੇ ਪਰਿਵਾਰ ਤੋਂ ਮੰਗੀ ਫਿਰੌਤੀ, ਬਠਿੰਡਾ ਪੁਲਿਸ ਵੱਲੋਂ ਕੀਤਾ ਗਿਆ ਕਾਬੂ। ਸ਼੍ਰੀ ਗੌਰਵ ਯਾਦਵ ਆਈਪੀਐਸ ਡੀਜੀਪੀ ਪੰਜਾਬ ਦੇ ਦਿਸ਼ਾ ਨਿਰਦੇਸ਼ਾਂ ਹੇਠ Shri S P S Parmar I P S A D G P Bathinda range ਦੇ ਮਾਰਗਦਰਸ਼ਨ ਮੁਤਾਬਕ ਸ਼੍ਰੀ ਦੀਪਕ ਪਾਰਿਕ ਆਈਪੀਐਸ ਐਸਐਸਪੀ ਬਠਿੰਡਾ ਦੀ ਨਿਗਰਾਨੀ ਵਿੱਚ ਬਠਿੰਡਾ ਪੁਲਿਸ ਵੱਲੋਂ ਫਿਰੌਤੀ ਦੇ ਕੇਸ ਦਾ ਹੱਲ ਕੀਤਾ ਗਿਆ। ਮਿਤੀ ਵੀਹ ਪੰਜ ਚੌਵੀ ਨੂੰ ਥਾਣਾ ਫੂਲ ਦੇ ਏਰੀਏ ਵਿੱਚ ਇੱਕ ਵਿਅਕਤੀ ਨੂੰ ਉਸਦੇ ਘਰ ਵਿੱਚ ਕਿਸੇ ਨਾਮਾਲੂਮ ਵਿਅਕਤੀ ਵੱਲੋਂ ਉਸਦੇ ਘਰ ਵਿੱਚ ਕੰਮ ਕਰਨ ਵਾਲੇ ਸੀਰੀ ਨੂੰ ਇੱਕ ਬੰਦ ਲਿਫਾਫਾ ਦਿੱਤਾ, ਜਿਸ ਵਿੱਚ ਇੱਕ ਚਿੱਠੀ ਸੀ। ਚਿੱਠੀ ਵਿੱਚ ਛੇ ਲੱਖ ਦੀ ਫਿਰੌਤੀ ਦੀ ਮੰਗ ਕੀਤੀ ਗਈ। ਪੈਸੇ ਨਾ ਦੇਣ ਦੀ ਸੂਰਤ ਵਿੱਚ ਉਸ ਨੂੰ ਉਸਦੇ ਪਰਿਵਾਰ ਸਮੇਤ ਜਾਨੋਂ ਮਾਰਨ ਦੀ ਧਮਕੀ ਵੀ ਦਿੱਤੀ ਗਈ, ਜਿਸ ਵਿੱਚ ਨਾਮਾਲੂਮ ਵਿਅਕਤੀ ਖਿਲਾਫ ਮੁਕੱਦਮਾ ਨੰਬਰ ਅਠਾਈ ਮਿਤੀ ਤਿੰਨ ਛੇ ਚੌਵੀ ਧਾਰਾ ਤਿੰਨ ਸੌ ਚੁਰਾਸੀ, ਪੰਜ ਸੌ ਗਿਆਰਾਂ, ਪੰਜ ਸੌ ਛੇ ਆਈਪੀਸੀ ਥਾਣਾ ਫੂਲ ਦਰਜ ਰਜਿਸਟਰਡ ਕੀਤਾ ਗਿਆ। ਸ਼੍ਰੀ ਦੀਪਕ ਪਾਰਕ ਆਈਪੀਐਸ ਐਸਐਸਪੀ ਬਠਿੰਡਾ ਨੇ ਪ੍ਰੈਸ ਨੂੰ ਜਾਣਕਾਰੀ ਦਿੰਦਿਆਂ ਦੱਸਿਆ ਕਿ ਮੁਕੱਦਮਾ ਦੇ ਦੋਸ਼ੀਆਂ ਨੂੰ ਟਰੇਸ ਕਰਨ ਲਈ Shri Ajay Gandhi I P S S P investigation, Shri Pritpal Singh P P S D S P Phul, Shri Rajesh Sharma P P S D S P investigation Bathinda ਦੀ ਅਗਵਾਈ ਵਿੱਚ ਥਾਣਾ ਫੂਲ ਦੇ ਸੀਆਈਏ ਸਟਾਫ ਵਨ ਦੀਆਂ ਵੱਖ-ਵੱਖ ਟੀਮਾਂ ਗਠਿਤ ਕਰਕੇ ਡੂੰਘਾਈ ਨਾਲ ਜਾਂਚ ਕੀਤੀ ਗਈ। ਪੜਤਾਲ ਕਰਦੇ ਪਤਾ ਲੱਗਾ ਕਿ ਸਬ ਡਿਵੀਜ਼ਨ ਰਾਮਪੁਰਾ ਫੂਲ ਜ਼ਿਲ੍ਹਾ ਬਠਿੰਡਾ ਦੇ ਏਰੀਏ ਵਿੱਚ ਰਹਿੰਦੇ ਉਕਤ ਵਿਅਕਤੀ ਦੇ ਘਰ ਇੱਕ ਨਾਮਾਲੂਮ ਵਿਅਕਤੀ ਦਾਖਲ ਹੋਇਆ, ਜਿਸ ਨੇ ਮੁਦਈ ਦੇ ਸੀਰੀ ਨੂੰ ਇੱਕ ਚਿੱਠੀ ਦਿੱਤੀ ਅਤੇ ਕਿਹਾ ਕਿ ਇਹ ਚਿੱਠੀ ਆਪਣੇ ਚਾਚਾ ਜੀ ਨੂੰ ਫੜਾ ਦੇਵੀਂ। ਸੀਰੀ ਨੇ ਅੰਦਰ ਜਾ ਕੇ ਮੁਦਈ ਨੂੰ ਚਿੱਠੀ ਫੜਾ ਦਿੱਤੀ, ਜਿਸ ਉੱਪਰ ਖਾਲਿਸਤਾਨ ਜਿੰਦਾਬਾਦ ਲਿਖਿਆ ਹੋਇਆ ਸੀ ਅਤੇ ਚਿੱਠੀ ਵਿੱਚ ਛੇ ਲੱਖ ਰੁਪਏ ਦੀ ਮੰਗ ਕੀਤੀ ਗਈ। ਜੇਕਰ ਪੈਸੇ ਨਾ ਦਿੱਤਾ ਤਾਂ ਮੁਦਈ ਉਸਦੇ ਪਰਿਵਾਰ ਨੂੰ ਜਾਨ ਮਾਲ ਦਾ ਖਤਰਾ ਹੋਣ ਬਾਰੇ ਲਿਖਿਆ। ਇਸ ਤੋਂ ਬਾਅਦ ਫਿਰ ਮਿਤੀ ਦੋ ਛੇ ਚੌਵੀ ਨੂੰ ਨਾਮਾਲੂਮ ਵਿਅਕਤੀ ਨੇ ਦੁਬਾਰਾ ਫੋਨ ਕਰਕੇ ਪੈਸਿਆਂ ਦੀ ਮੰਗ ਕੀਤੀ, ਜਿਸ ਦੇ ਮੁਦਈ ਮੁਕੱਦਮਾ ਦੇ ਬਿਆਨ ਤੇ ਆਧਾਰ ਤੇ ਉਕਤ ਮੁਕੱਦਮਾ ਦਰਜ ਰਜਿਸਟਰ ਕੀਤਾ ਗਿਆ। ਮੁਕੱਦਮੇ ਦੀ ਤਫਤੀਸ਼ ਦੌਰਾਨ ਇਹ ਗੱਲ ਸਾਹਮਣੇ ਆਈ ਕਿ ਕਰਮ ਸਿੰਘ ਉਰਫ ਨਿੱਕਾ, ਜੋ ਮੁਦਈ ਦੇ ਘਰ ਲਈ ਕਈ ਸਾਲਾਂ ਤੋਂ ਸੀਰੀ ਲੱਗਿਆ ਸੀ, ਅਤੇ ਦੋ ਹੋਰ ਨਾਮਾਲੂਮ ਵਿਅਕਤੀ ਜੋ ਮੁਦਈ ਦੇ ਘਰ ਵਿੱਚ ਪੀਓਪੀ ਦਾ ਕੰਮ ਕਰਕੇ ਗਏ ਸਨ, ਜਿਨ੍ਹਾਂ ਦੀ ਆਪਸ ਵਿੱਚ ਜਾਣ ਪਛਾਣ ਸੀ, ਨੇ ਮੁਦਈ ਤੋਂ ਫਿਰੌਤੀ ਮੰਗਣ ਦੀ ਰਾਏ ਬਣਾਈ। ਇਹਨਾਂ ਤਿੰਨ ਮਾਲੂਮ ਦੋਸ਼ੀਆਂ ਵਿੱਚੋਂ ਇੱਕ ਦੀ ਪਛਾਣ ਕਰਮ ਸਿੰਘ ਉਰਫ ਨਿੱਕਾ ਪੁੱਤਰ ਦਰਸ਼ਨ ਸਿੰਘ ਵਾਸੀ ਢਪਾਲੀ ਵਜੋਂ ਹੋਈ ਹੈ ਅਤੇ ਦੋ ਹੋਰ ਨਾਮਾਲੂਮ ਵਿਅਕਤੀਆਂ ਨੂੰ ਨਾਮਜ਼ਦ ਕੀਤਾ ਗਿਆ ਹੈ। ਮੁਕੱਦਮੇ ਦੀ ਤਫਤੀਸ਼ ਦੌਰਾਨ ਮਿਤੀ ਛੇ ਛੇ ਚੌਵੀ ਨੂੰ ਉਕਤ ਦੋਸ਼ੀ ਕਰਮ ਸਿੰਘ ਉਰਫ ਨਿੱਕਾ ਪੁੱਤਰ ਦਰਸ਼ਨ ਸਿੰਘ ਵਾਸੀ ਢਪਾਲੀ ਨੂੰ ਗ੍ਰਿਫਤਾਰ ਕੀਤਾ ਗਿਆ। ਬਾਕੀ ਰਹਿੰਦੇ ਦੋਸ਼ੀਆਂ ਦੀ ਭਾਲ ਕੀਤੀ ਜਾ ਰਹੀ ਹੈ। ਉਕਤ ਦੋਸ਼ੀਆਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕੀਤਾ ਜਾਵੇਗਾ, ਜਿਸ ਤੋਂ ਹੋਰ ਵੀ ਅਹਿਮ ਖੁਲਾਸੇ ਹੋਣ ਦੀ ਸੰਭਾਵਨਾ ਹੈ। ਦੇਖਦੇ ਰਹੋ Punjabiyat Di Awaaz। ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲੋ ਤਾਂ ਕਿ ਹਰ ਖਬਰ ਪਹਿਲ ਦੇ ਆਧਾਰ ਤੇ ਤੁਹਾਡੇ ਤੱਕ ਪਹੁੰਚ ਸਕੇ।
ਇਹ ਕੋਈ ਫਿਰੌਤੀ ਵਗੈਰਾ ਮੰਗੀ ਸੀਗੀ, ਕੋਈ ਕੰਮ ਕਰਦਾ ਸੀਗਾ ਨੌਕਰੀ, ਉਹਨੇ ਪਹਿਲੇ ਖਾਲਿਸਤਾਨ ਦੀ ਚਿੱਠੀ ਪਾਈ ਸੀਗੀ, ਫਿਰ ਉਹ
ਉਹ ਅਸੀਂ ਦੇਖ ਰਹੇ ਸੀ ਅਸੀਂ ਗੱਲ ਪਹਿਲਾਂ ਕਿ ਬੰਦਾ ਬੜਾ ਤੇਜ਼ ਹੈ, ਸਾਰੇ ਹੈ।
ਫਿਰ ਉਹਨੇ ਫੋਨ ਫਾਨ ਕੀਤਾ, ਤਾਂ ਅਸੀਂ ਪਰਿਵਾਰ ਦਾ ਨਾਂ ਜਾਣ ਕੇ ਲਿਖਿਆ ਨਹੀਂ ਹਨਾ, ਤੇ ਬਾਕੀ ਤੁਹਾਨੂੰ ਇਨਫੋਰਮੇਸ਼ਨ ਇਹਦੇ ਵਿੱਚ ਦੇ ਦਾਂਗੇ।
ਠੀਕ ਹੈ।
ਕਰੀਏ ਸ਼ੁਰੂ ਕਰ ਲਈਏ।
ਹਾਂਜੀ ਸਰ।
ਸਤਿ ਸ੍ਰੀ ਅਕਾਲ ਜੀ। ਇੱਕ ਸਾਡੇ ਸਬ ਡਿਵੀਜ਼ਨ ਫੂਲ ਦੇ ਵਿੱਚ ਇੱਕ ਪਿੰਡ ਦੇ ਵਿੱਚ ਅਹ, ਕਿਸੇ ਦੇ ਘਰੇ ਅਹ, ਜਿਹੜੇ ਉਹਨਾਂ ਦੇ ਬੰਦਾ ਕੋਈ ਕੰਮ ਕਰਦਾ ਸੀਗਾ, ਉਹਨੂੰ ਇੱਕ ਬੰਦਾ ਚਿੱਠੀ ਫੜਾ ਕੇ ਚਲਾ ਗਿਆ ਸੀ ਕੁਝ ਦਿਨ ਪਹਿਲਾਂ। ਉਸ ਚਿੱਠੀ ਦੇ ਵਿੱਚ ਉਹਨਾਂ ਨੇ ਜਿੱਦਾਂ ਕਿਸੇ ਉਹ ਪ੍ਰੋ ਖਾਲਿਸਤਾਨ ਜਿਹੜੇ ਕੋਈ ਆਰਗੇਨਾਈਜੇਸ਼ਨ ਹੁੰਦੀ ਹੈ, ਉਹਦੇ ਬਿਹਾਫ ਤੇ ਇਹਨਾਂ ਤੋਂ ਫਿਰੌਤੀ ਦੀ ਮੰਗ ਕੀਤੀ ਸੀਗੀ। ਛੇ ਲੱਖ ਰੁਪਏ ਦੀ ਇਸ ਚਿੱਠੀ ਦੇ ਵਿੱਚ ਮੰਗ ਕੀਤੀ ਸੀਗੀ ਤੇ ਉਸ ਤੋਂ ਬਾਅਦ ਅਸੀਂ ਕਾਰਵਾਈ ਕਰਦੇ ਹੋਏ ਇਹਦੇ ਵਿੱਚ ਪਰਚਾ ਦਰਜ ਕਰ ਲਿਆ ਸੀਗਾ। ਅ, ਇਸ ਮੰਗ ਤੋਂ ਬਾਅਦ ਵੀ ਉਹਨਾਂ ਨੇ ਅ, ਫੋਨ ਦੇ ਰਾਹੀਂ ਵੀ ਬਾਅਦ 'ਚ ਇਸ ਤਰੀਕੇ ਦੀ ਫਿਰੌਤੀ ਦੀ ਮੰਗ ਕਰਨੀ ਸ਼ੁਰੂ ਕਰਤੀ, ਤਾਂ ਫਿਰ ਸਾਡੇ ਐਸਪੀਡੀ, ਡੀਐਸਪੀਡੀ, ਸੀਆਈਡੀ ਦੀ ਟੀਮ, ਸੀਆਈਏ ਦੀ ਟੀਮ, ਸਬ ਡਿਵੀਜ਼ਨ ਵਾਲੇ ਆਫੀਸਰਸ ਤੇ ਇਹਨਾਂ ਨੇ ਸਾਰਿਆਂ ਨੇ ਮਿਲ ਕੇ ਇਸ ਬੰਦੇ ਨੂੰ ਨੈਬ ਕਰ ਲਿਆ। ਤੇ ਗੁੱਥੀ ਜਦੋਂ ਸੁਲਝੀ ਤਾਂ ਪਤਾ ਲੱਗਿਆ ਕਿ ਇਹ ਜਿਹੜਾ ਬੰਦਾ ਇੱਕ ਫੜਿਆ ਗਿਆ ਹੈ, ਕਰਮ ਸਿੰਘ ਉਰਫ ਨਿੱਕਾ, ਇਹ ਟਿਪਾਲੀ ਪਿੰਡ ਦਾ ਰਹਿਣ ਵਾਲਾ ਹੈਗਾ, ਜਿਹਦੀ ਉਮਰ ਉਨੱਤੀ ਸਾਲ ਹੈਗੀ। ਇਹ ਤੇ ਪਹਿਲੇ ਕੋਈ ਮੁਕੱਦਮਾ ਦਰਜ ਨਹੀਂ ਹੈ ਤੇ ਇਹਨਾਂ ਦੇ ਘਰੇ ਹੀ ਕੰਮ ਕਰਦਾ ਸੀਗਾ ਤੇ ਨਾਲ ਇੱਕ ਦੋ ਬੰਦੇ ਜਿਹੜੇ ਇਹਨਾਂ ਦੇ ਘਰੇ ਕੋਈ ਹੋਰ ਕੰਮ ਕਰਨ ਆਏ ਸੀਗੇ, ਕਿਉਂਕਿ ਇਹਨਾਂ ਨੂੰ ਇਸ ਇਸ ਪਰਿਵਾਰ ਦੇ ਘਰ ਦਾ ਭੇਤ ਪਤਾ ਸੀਗਾ, ਉਹਨਾਂ ਦੇ ਕੋਲ ਜੇ ਕੋਈ ਪੈਸੇ ਪੂਸੇ ਸੀਗੇ ਉਹਦੇ ਬਾਰੇ ਜਾਣਕਾਰੀ ਸੀਗੀ, ਤਾਂ ਇਸ ਲਈ ਇਹਨੇ ਪਲੈਨਿੰਗ ਕਰਕੇ ਦੋ ਤਿੰਨ ਬੰਦਿਆਂ ਨੇ ਇਸ ਤਰੀਕੇ ਦੀ ਫਿਰੌਤੀ ਦੀ ਮੰਗ ਕੀਤੀ। ਤਾਂ ਇਹ ਮੇਨ ਜਿਹੜਾ ਇਹਦੇ ਵਿੱਚ ਕਨਸਪੀਰੇਟਰ ਸੀਗਾ, ਉਹ ਅਸੀਂ ਰਾਉਂਡ ਅਪ ਕਰ ਲਿਆ। ਬਾਕੀ ਜਿਹੜੇ ਦੋ ਬੰਦੇ ਰਹਿੰਦੇ, ਉਹ ਵੀ ਜਲਦੀ ਫੜੇ ਜਾਣਗੇ ਜੀ।
ਸਰ, ਇਸ ਮਾਮਲੇ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ, ਦੋ ਬੰਦਿਆਂ ਦੀ ਇਨਵੋਲਵਮੈਂਟ ਹੈ, ਇਹਨਾਂ 'ਚ ਕੋਈ ਅਪਰਾਧਿਕ ਪਿਛੋਕੜ ਵੀ ਹੈ ਤਿੰਨਾਂ ਦੇ?
ਜਿਹੜਾ ਬੰਦਾ ਫੜਿਆ, ਇਹਦਾ ਤੇ ਹਲੇ ਤੱਕ ਕੋਈ ਸਾਹਮਣੇ ਨਹੀਂ ਆਇਆ, ਕੋਈ ਪਿੱਛੋਂ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਹੈ। ਬਾਕੀ ਦੋ ਜਦੋਂ ਫੜੇ ਜਾਣਗੇ, ਉਹਨਾਂ ਦਾ ਵੀ ਅਸੀਂ ਦੱਸ ਦਾਂਗੇ।
ਤੁਸੀਂ ਘਰ 'ਚ ਕੰਮ ਕਰਨ ਦੀ ਗੱਲ ਆਖੀ ਹੈ, ਕਿਸ ਤਰ੍ਹਾਂ ਦਾ ਕੰਮ ਕਰਦੇ? ਇੱਕ ਤਾਂ ਸੀਵੀ ਜਿਸ ਤਰ੍ਹਾਂ ਦੇਖਿਆ ਗਿਆ।
ਹਾਂ, ਇਹ ਤਾਂ ਇਹਨਾਂ ਦੇ ਪੱਕਾ ਹੀ ਕੰਮ ਕਰਦਾ ਸੀ ਇਸ ਤਰੀਕੇ ਜੀ।
ਅੱਛਾ।
ਬਾਕੀ ਜਿਹੜੇ ਦੋ ਬੰਦੇ ਦੇ ਕਹੇ ਮੁਤਾਬਿਕ ਜਿਹੜੀ ਹੁਣ ਤੱਕ ਗੱਲ ਆਈ ਹੈ ਕਿ ਉਹ ਕੋਈ ਪੀਓਪੀ ਵਗੈਰਾ ਦਾ ਇਦਾਂ ਦੇ ਘਰੇ ਕੰਮ ਕੀਤਾ ਸੀਗਾ, ਬਟ that ਜਿਹੜਾ ਇੱਕ ਵਾਰੀ ਅਸੀਂ ਜਦੋਂ ਸਾਡੇ ਆ ਜਾਣਗੇ ਕਾਬੂ 'ਚ, ਫਿਰ ਅਸੀਂ ਬਾਅਦ 'ਚ ਦੱਸਾਂਗੇ ਕਿ ਸੱਚਾਈ ਕੀ।
ਸਰ, ਕਿੰਨੇ ਟਾਈਮ ਤੋਂ ਕਰ ਰਹੇ?
ਇਹ ਇਹਨਾਂ ਦੇ ਘਰ ਤਾਂ ਕਾਫੀ ਸਾਲਾਂ ਤੋਂ ਕੰਮ ਕਰ ਰਿਹਾ ਸੀ, ਪਰ ਇਹ ਸਕੀਮ ਜਿਹੜੀ ਹੈਗੀ ਇਹਨੇ ਪਿੱਛੇ ਰੀਸੈਂਟਲੀ ਬਣਾਈ ਹੈ। ਹੋ ਸਕਦਾ ਹੈ ਜਿਹੜੇ ਦੂਜੇ ਬੰਦੇ ਆਏ ਸੀਗੇ, ਉਹਨਾਂ ਦੇ ਪ੍ਰਭਾਵ ਦੇ ਵਿੱਚ ਆ ਕੇ ਇਸ ਤਰੀਕੇ ਦਾ ਕੰਮ ਕੀਤਾ।
ਹੁਣ ਤੱਕ ਪੁੱਛਗਿੱਛ ਦੇ ਵਿੱਚ ਕੁਝ ਆਇਆ ਜੀ ਵੀ ਕਿਉਂ ਇਹਨੇ ਇਹ ਕੀਤਾ?
ਛੇ ਲੱਖ ਹੀ ਮੰਗਿਆ ਗਿਆ ਸੀ?
ਪੈਸੇ ਦੇ ਲਾਲਚ 'ਚ ਹੀ ਕੀਤਾ ਹੈ ਜੀ।
ਤੇ ਛੇ ਲੱਖ ਰੁਪਏ ਹੀ ਮੰਗਿਆ ਗਿਆ ਦੋਨੇ ਵਾਰ, ਜਿਸ ਤਰ੍ਹਾਂ ਚਿੱਠੀ ਦੀ ਗੱਲ ਆਈ ਜਾਂ ਫੋਨ ਕਾਲ ਦੀ?
ਉਹ ਬਾਅਦ ਚ ਜਿਹੜੀ ਡਿਟੇਲ ਅਸੀਂ ਦੱਸਾਂਗੇ, ਲੇਕਿਨ ਪ੍ਰਾਈਮਾ ਫੇਸਾਈ ਜਿਹੜੀ ਗੱਲ ਸਾਹਮਣੇ ਆਈ ਕਿ ਬਾਅਦ ਚ ਉਹ ਆਪਣੀ ਡਿਮਾਂਡ ਘਟਾਉਂਦਾ ਵੀ ਗਿਆ ਕਿ ਛੇ ਲੱਖ ਨਹੀਂ ਤਾਂ ਮੈਨੂੰ ਪੰਜ ਦੇ ਦਿਓ, ਪੰਜ ਨਹੀਂ ਤਾਂ ਚਾਰ ਦੇ ਦਿਓ, ਇਸ ਤਰੀਕੇ ਦੀ ਵੀ ਇਹਦੇ ਵਿੱਚ ਗੱਲ ਸਾਹਮਣੇ ਆਈ।
ਸਰ, ਕੰਮ ਕੀ ਕਰਦੇ ਸੀ ਜਿਸ ਤੋਂ ਪੈਸੇ ਮੰਗੇ ਆ?
ਉਹ ਸੀਰੀ ਦਾ ਜਿਹੜਾ ਬੰਦਾ ਜ਼ਮੀਂਦਾਰ ਪਰਿਵਾਰ ਹੈ ਜੀ।
ਨਹੀਂ, ਜਿਸ ਤੋਂ ਪੈਸੇ ਮੰਗੇ ਸੀ? ਜ਼ਮੀਨ ਦਾ।
ਕੋਈ ਬਿਜ਼ਨਸਮੈਨ ਤਾਂ ਨਹੀਂ ਸੀ?
ਨਹੀਂ, ਬਿਜ਼ਨਸ ਫੈਮਿਲੀ ਵਾਲੀ ਗੱਲ ਹੁਣ ਤੱਕ ਨਹੀਂ ਸਾਹਮਣੇ ਆਈ। ਅਹ ਜਿਹੜੇ ਇਹ ਵਿਲੇਜ ਦੇ ਵਿੱਚ ਹੀ ਜ਼ਮੀਂਦਾਰ ਪਰਿਵਾਰ ਹੈਗਾ ਜਿਨ੍ਹਾਂ ਦੀ ਖੇਤੀਬਾੜੀ ਹੈ।
ਨਹੀਂ, ਇੱਥੇ ਪਰਿਵਾਰ ਰਹਿੰਦਾ ਸੀ?
ਹਾਂਜੀ, ਪਰਿਵਾਰ ਉੱਥੇ ਰਹਿੰਦਾ ਸੀ।
ਪੁਲਿਸ ਨੇ ਕਿਸ ਸ਼ੱਕ ਦੇ ਆਧਾਰ ਦੇ ਉੱਤੇ ਕੰਮ ਚੱਲ ਰਿਹਾ ਹੈ ਜਿਹੜਾ?
ਅਹ ਇਹਨਾਂ ਨੇ ਇਹਨਾਂ ਦੇ ਕੋਲ ਕੁਝ ਟੈਕਨੀਕਲ ਇਨਪੁਟ ਸੀਗੇ, ਤਾਂ ਟੈਕਨੀਕਲ ਐਵੀਡੈਂਸ ਦੇ ਬੇਸਿਸ ਤੇ ਇਹਨਾਂ ਨੇ ਗਾਂਹ ਟੀਮਾਂ ਨੇ ਕੰਮ ਕਰਕੇ ਥੋੜੀ ਹਿਊਮਨ ਇੰਟੈਲੀਜੈਂਸ ਵੀ ਯੂਜ਼ ਕੀਤੀ, ਤਾਂ ਫਿਰ ਇਹਨੂੰ ਕਰੈਕ ਕੀਤਾ।
ਜਿਹੜੀ ਚਿੱਠੀ ਲਿਖੀ ਗਈ ਸੀ, ਉਹਦਾ ਜਿਹੜਾ ਆਪਾਂ ਮਜ਼ਮੂਨ ਦੀ ਗੱਲ ਕਰੀਏ, ਕੀ ਸੀਗਾ? ਵੀ ਕਿਸੇ ਆਰਗੇਨਾਈਜੇਸ਼ਨ ਦਾ ਨਾਮ ਲਿਖਿਆ ਸੀ ਜਾਂ ਕਿਸ ਤਰ੍ਹਾਂ?
ਉਹ ਰੈਫਰੈਂਸ ਦਿੱਤੀ ਸੀਗੀ ਉਹਨਾਂ ਨੇ ਕਿ ਅਸੀਂ ਖਾਲਿਸਤਾਨੀ ਆਰਗੇਨਾਈਜੇਸ਼ਨ ਤੋਂ ਜੁੜੇ ਹੋਏ ਹੈਗੇ ਆ ਤੇ ਸਾਨੂੰ ਚੰਦੇ ਦੇ ਕਰਕੇ ਜਿਹੜੀ ਹੈਗੀ ਹੈ ਉਸ ਉਸ ਰੂਪ ਦੇ ਵਿੱਚ ਉਹਨਾਂ ਨੇ ਬੇਸਿਕਲੀ ਫਿਰੌਤੀ ਦੀ ਮੰਗ ਕੀਤੀ।
ਫੰਡ ਮੰਗਿਆ ਸੀ?
ਹਾਂ, ਬੇਸਿਕਲੀ ਉਹਨੂੰ ਫਿਰੌਤੀ ਹੀ ਕਿਹਾ ਜਾ ਸਕਦਾ ਹੈ ਕਿਉਂਕਿ ਉਹ ਧਮਕੀ ਦੇ ਕੇ ਮੰਗਿਆ ਗਿਆ ਸੀ।
ਉਹ ਜੀ ਕਹਿ ਤਾਂ ਜੁੜਿਆ ਕਿ ਨਹੀਂ?
ਕੋਈ ਰਿਲੇਸ਼ਨ ਲਿੰਕ ਹੋ?
ਤੇ ਕੋਈ ਲਿੰਕ ਇਹਨਾਂ ਦਾ ਨਹੀਂ ਹੈ ਜੀ। ਇਹ ਤਾਂ ਬੇਸਿਕਲੀ ਇਹ ਤਾਂ ਬੇਸਿਕਲੀ ਸੀਗਾ ਤੇ ਇਹਨਾਂ ਦੇ ਘਰੇ ਕੰਮ ਕਰਾਉਣਾ ਬੰਦਾ ਹੀ ਸੀਗਾ, ਪਰ ਉਹਨੇ ਸਕੀਮ ਇਸ ਤਰੀਕੇ ਦੀ ਲਗਾਈ ਕਿ ਮੈਂ ਕੁਝ ਪੈਸੇ ਜਿਹੜੇ ਇਹਨਾਂ ਤੋਂ ਐਡਸ ਲਵਾਂ ਫਿਰੌਤੀ ਮੰਗ ਕੇ, ਲੇਕਿਨ ਉਹ ਸਾਡੀ ਟੀਮ ਨੇ ਜਿਹੜਾ ਟਾਈਮ ਨੇ ਉਹਨੂੰ ਕਰੈਕ ਕਰਕੇ ਇਸ ਨੂੰ ਵਿਫਲ ਕਰ
ਸਰ, ਇਹ ਰਹਿਣ ਵਾਲਾ ਕਿੱਥੋਂ ਦਾ ਹੈ?
ਇਹ ਟਿਪਾਲੀ ਪਿੰਡ ਦਾ ਹੀ ਹੈ ਜੀ, ਇਹ ਫੂਲ ਸਬ ਡਿਵੀਜ਼ਨ ਦੇ ਵਿੱਚ।
ਕੋਈ ਪਹਿਲਾਂ ਵੀ ਇਹਨਾਂ ਨੇ ਕਿਸੇ ਤੋਂ ਅੱਜ ਤੱਕ ਮੰਗੀ ਜਾਂ ਕੋਈ ਇਹਨਾਂ ਦੇ ਸਾਥੀਆਂ ਨੇ?
ਹੁਣ ਤੱਕ ਨਹੀਂ ਗੱਲ ਸਾਹਮਣੇ ਆਈ, ਹੁਣ ਤੱਕ ਤਾਂ ਨਹੀਂ, ਬਟ ਉਹ ਸਾਡੀ ਜਿਹੜੀ ਹੁਣ ਇਨਵੈਸਟੀਗੇਸ਼ਨ ਅਸੀਂ ਕਰਾਂਗੇ, ਉਹਦੇ ਵਿੱਚ ਸਾਹਮਣੇ ਆਏਗੀ ਤਾਂ ਅਸੀਂ ਜ਼ਰੂਰ ਦੱਸਾਂਗੇ।
ਇਲੈਕਸ਼ਨ।